ਤੇਈ ਮਾਡਲ ਕਾਰ ਤੁਹਾਡੀ, ਓਨਰ ਤੁਸੀਂ ਫਸਟ ਬਣੋਗੇ ਜਿਹੜਾ ਵੀ ਬਾਈ ਲੈ ਕੇ ਜਾਊਗਾ ਕਾਰ। ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਨਾ ਓਨਰ ਫਸਟ। ਸਾਢੇ ਅੱਠ ਲੱਖ ਰੁਪਏ।
ਜੀ ਜੀ
ਲਓ ਜੀ, ਓਨਰ ਫਸਟ ਤੁਸੀਂ ਸਾਢੇ ਅੱਠ ਲੱਖ ਦੀ ਕਾਰ ਦਵਾਂਗੇ। ਦੋ ਹਜ਼ਾਰ ਤੇਈ ਮਾਡਲ ਕਾਰ ਹੈ, ਕਾਰ ਸੋਹਣੀ ਆ। ਹਾਂਜੀ ਵੀ ਮਿੱਤਰੋ, ਆਪਣੀ ਅਕਸਰ ਇੱਕ ਇਨਕੁਆਇਰੀ ਰਹਿੰਦੀ ਹੈਗੀ, ਕੋਈ ਗੱਡੀ ਜਿਹੜੀ ਆਪਾਂ ਲੈਣੀ ਹੋਵੇ ਕੋਈ ਸੈਕਿੰਡ ਹੈਂਡ ਬਈ ਹਨਾ, ਉਹਦੀ ਗਾਰੰਟੀ ਵਾਰੰਟੀ ਤੁਹਾਨੂੰ ਪ੍ਰੋਪਰ ਮਿਲੇ ਬਈ ਹਨਾ, ਪੇਪਰਾਂ ਦੀ ਪੂਰੀ ਪੱਕੀ ਮਿਲੇ। ਤਾਂ ਅੱਜ ਆਪਾਂ ਤੁਹਾਨੂੰ ਰਾਜ ਵਹੀਕਲ ਲੈ ਆਏ ਬਈ, car and bike Mahindra first choice ਦੇ ਉੱਤੇ Mohali ਸ਼ਹਿਰ ਦੇ ਵਿੱਚ। ਤਾਂ ਸੈਕਟਰ ਕਿੰਨਾ ਭਾਈ ਆਪਣਾ?
ਸਤਵੰਜਾ।
ਸਤਵੰਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਦੀ ਜਿਹੜੀ ਆਪਣੀ ਕਾਰਾਂ ਰਹਿਣਗੀਆਂ ਜੀ, ਤੇ ਕਿੱਦਾਂ ਦੀਆਂ ਕਾਰਾਂ ਰਹਿਣਗੀਆਂ, ਜਿਵੇਂ ਗਾਰੰਟੀ ਵਾਰੰਟੀ ਹੁੰਦੀ ਹੈ ਨਾ ਆਪਣੇ ਕੁਝ?
ਹਾਂਜੀ, ਸਾਰੀ ਪੂਰੀ ਗਰੰਟੀ ਇੱਕ ਸਾਲ ਦੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਫਿਰ ਆਪਣੀ ਗੱਡੀ ਆ ਸਾਰੀ ਓਰੀਜਨਲ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟਲ ਕਾਰ ਨਹੀਂ ਹੈ, proper and well maintained car ਹੈ ਜੀ।
ਓਕੇ ਓਕੇ, ਠੀਕ ਹੈ ਜੀ। ਹਾਂ ਠੀਕ ਹੈ, ਜਿੱਦਾਂ ਆਪਾਂ ਕੰਪਨੀ ਤੋਂ ਲੈ ਕੇ ਜਾ ਰਹੇ ਹਾਂ ਨਾ, ਤਾਂ ਉਹੀ ਸੀਨ ਹੈ, ਉਹੀ ਸੀਨ ਹੈ ਹਨਾ।
ਉਹੀ ਜਿੱਦਾਂ ਨਵੀਂ ਲੈ ਕੇ ਜਾਂਦੇ ਉਹੀ ਚੀਜ਼ ਹੈ ਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ। ਅੱਛਾ, ਜਿਵੇਂ ਕੁਝ ਗੱਡੀਆਂ ਹੁੰਦੀਆਂ ਨਾ, ਦੇਖੋ ਆਪਾਂ ਵੇਚਦੇ ਨਾ ਪੁਰਾਣੀਆਂ ਗੱਡੀਆਂ ਹਨਾ, ਮਸ਼ੀਨਰੀ ਹੈ ਆਪਾਂ ਹਨਾ, ਕੁਝ ਚੱਲੀਆਂ ਹੁੰਦੀਆਂ ਨੇ, ਬਾਏ ਐਨੀ ਚਾਂਸ ਕਈ ਵਾਰ ਕੋਈ ਦਿੱਕਤ ਆ ਜਾਂਦੀ, ਜਿਵੇਂ ਆਰ ਐਸ ਏ ਵਗੈਰਾ ਦਿੰਦੀ ਹੈ ਆਪਣੀ ਕੰਪਨੀ, ਉਹ ਵੀ ਹੈਗੀ?
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ ਜੀ, ਪੂਰਾ ਪ੍ਰੋਪਰ ਹੈ ਜੀ। R S A road side assist, ਇਹਦਾ ਮਤਲਬ ਹੈ ਗੱਡੀ ਤੁਹਾਡੀ ਕਿਤੇ ਵੀ ਬ੍ਰੇਕਡਾਊਨ ਹੋ ਜਾਏ, ਕੁਝ ਹੋ ਜਾਏ, ਵੈਸੇ ਤਾਂ ਜੀ ਇਦਾਂ ਦੀ ਦਿੱਕਤ ਆਉਂਦੀ ਨਹੀਂ, ਪਰ ਇਹ ਸੇਫਟੀ ਵਾਸਤੇ ਅਸੀਂ ਇਹ ਵੀ ਵਾਰੰਟੀ 'ਚ ਐਡ ਕਰਕੇ ਦਿੰਦੇ।
ਹਾਂਜੀ ਹਾਂ, ਹਾਂਜੀ ਹਾਂ, ਆਉਂਦੀ ਨਹੀਂ। ਹਾਂ ਹਾਂਜੀ ਹਾਂ, ਐਡ ਕਰਕੇ ਦਿੰਦੇ ਨੇ। ਬਾਈ ਬਾਈ ਅਗਰ ਕਦੇ ਤੁਹਾਡੀ ਗੱਡੀ ਇਨ ਕੇਸ ਰੋਡ ਦੇ ਉੱਤੇ ਖੜ ਜਾਂਦੀ ਹੈ ਤਾਂ ਆਰ ਐਸ ਏ ਤੁਹਾਨੂੰ ਬਿਲਕੁਲ ਫ੍ਰੀ ਆਫ ਕਾਸਟ ਨਾ ਆਪਾਂ ਦਿੰਦੀ ਹੈ ਕੰਪਨੀ।
ਬਿਲਕੁਲ ਬਿਲਕੁਲ।
ਤੇ ਆਪਾਂ ਪਹਿਲੀ ਗੱਡੀ ਹੈਗੀ, ਜਿੱਦਾਂ ਆਪਣੇ ਹਨਾ ਪਹਿਲਾਂ ਰਾਜੇ ਮਹਾਰਾਜੇ ਘੋੜਿਆਂ ਦੇ ਉੱਤੇ ਸਵਾਰੀ ਕਰਦੇ ਹੁੰਦੇ ਸੀਗੇ ਹਨਾ, ਉਹ ਕੋ ਸ਼ਾਹੀ ਮੰਨਿਆ ਜਾਂਦਾ ਸੀਗਾ।
ਹਾਂਜੀ ਹਾਂਜੀ ਜੀ ਜੀ ਜੀ
ਅੱਜ ਦੀ ਘੜੀ ਜਿੱਦਾਂ ਆਪਾਂ ਕਹਿੰਦੇ ਸਕੋਰਪੀਓ ਕਾਰ ਹੋ ਗਈ, ਜਿੱਦਾਂ ਫੋਰਚੂਨਰ ਹੋ ਗਈ ਤੇ ਹੋਰ ਕਈ ਕਾਰਾਂ ਹੁੰਦੀਆਂ ਨਾ, ਇਹਨਾਂ ਨੂੰ ਸ਼ਾਹੀ ਸਵਾਰੀ ਮੰਨਿਆ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਤੇ ਉਹਨਾਂ ਵਿੱਚੋਂ ਇੱਕ ਕਾਰ ਆਪਣੇ ਲਵੇ ਸਕੋਰਪੀਓ ਕਾਰ, ਤੇ ਇਹ ਕਿਹੜਾ ਮਾਡਲ ਕਾਰ ਆਪਣੇ ਲਵੇ?
ਜੀ। ਇਹ ਜੀ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਤੇਈ ਮਾਡਲ।
ਜੀ, ਐਸ ਗਿਆਰਾਂ ਵੇਰੀਐਂਟ ਹੈ ਇਹਦਾ, ਟੌਪ ਵਾਲਾ, ਡੀਜ਼ਲ ਦੀ ਕਾਰ ਹੈ।
ਹਾਂਜੀ ਹਾਂ, ਓਕੇ, ਟੌਪ ਵਾਲਾ। ਹੂੰ ਹੂੰ, ਠੀਕ ਹੈ ਜੀ। ਓਨਰ ਸੀਗਾ ਫਸਟ ਹੋਊਗੀ?
ਨਹੀਂ ਜੀ, ਇਹੀ ਦੱਸਣਾ ਤੁਹਾਨੂੰ, ਇਹ ਅਨਰਜਿਸਟਰਡ ਕਾਰ ਹੈ, ਇਹਨੂੰ ਨੰਬਰ ਨਹੀਂ ਲੱਗਿਆ ਹੈ, ਇਹ ਫਸਟ ਓਨਰ ਬਣੋਗੇ ਜੀ ਤੁਸੀਂ।
ਅੱਛਾ ਅੱਛਾ, ਮਤਲਬ ਵੀ ਓਨਰ ਅਸੀਂ ਫਸਟ ਓਨਰ ਹੀ ਬਣਾਂਗੇ ਜੀ। ਲੈ ਵੀ ਇਹ ਸਭ ਤੋਂ ਵੱਡਾ ਪਲੱਸ ਪੁਆਇੰਟ ਆ ਬਈ, ਤੇਈ ਮਾਡਲ ਕਾਰ ਤੁਹਾਡੀ ਤੇ ਓਨਰ ਤੁਸੀਂ ਫਸਟ ਬਣੋਗੇ ਜਿਹੜਾ ਵੀ ਬਾਈ ਲੈ ਕੇ ਜਾਊਗਾ ਕਾਰ। ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਨਾ ਓਨਰ ਫਸਟ। ਤੇ ਚੱਲੀ ਕਿੰਨੀ ਕੋਈ ਹੈ ਇਹ?
ਪੱਚੀ ਹਜ਼ਾਰ ਕਿਲੋਮੀਟਰ ਚੱਲੀ।
Demo ਤੇ ਚੱਲੀ ਹੋਈ, ਚੱਲੀ ਤਾਂ ਹੋਈ ਹੋਊ ਮਾੜੀ ਮੋਟੀ ਕੋਈ ਨਾ ਕੁਛ ਨਾ, ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ।
ਬਿਲਕੁਲ ਬਿਲਕੁਲ ਜੀ।
ਤੇ ਆਹ ਚੈੱਕ ਕਰ ਲਓ ਅੰਦਰੋਂ ਬਈ, ਕਾਰ ਬਹੁਤ ਵਧੀਆ ਹੈ, ਓਕੇ ਰਿਪੋਰਟ ਕਾਰ ਹੈ। ਅੱਛਾ, ਇਹ ਕਿੰਨੇ ਦੀ ਕਾਰ ਮਿਲਣੀ ਆਪਾਂ ਨੂੰ?
ਇਹ ਜੀ ਦੇਖੋ, ਆਪਾਂ ਨੰਬਰ ਨੰਬਰ ਸਾਰਾ ਲਵਾ ਕੇ, ਇੰਸ਼ੋਰੈਂਸ ਕਰਾ ਕੇ, ਵਾਰੰਟੀ ਐਡ ਕਰਕੇ ਸਾਰਾ ਕੁਝ ਅਸੀਂ ਤੁਹਾਨੂੰ ਸਾਢੇ ਪੰਦਰਾਂ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ।
ਹਾਂਜੀ ਹਾਂ, ਓਕੇ ਓਕੇ, ਸਾਢੇ ਪੰਦਰਾਂ ਲੱਖ ਰੁਪਈਆਂ ਦੇ ਵਿੱਚ।
ਜੀ ਜੀ
ਲਓ ਜੀ, ਪੰਦਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜਾਣੀ ਹੈ ਵੀ ਰਾਜ ਵਹੀਕਲ ਦੇ ਉੱਤੋਂ, car and bike Mahindra first choice ਦੇ ਉੱਤੋਂ। ਵਧੀਆ ਕਾਰ ਹੈ, ਵਿਦ ਵਾਰੰਟੀ ਵਗੈਰਾ ਸਾਰਾ ਕੁਝ ਮਿਲ ਜਾਣਾ। ਉਹੀ ਗੱਲ ਕਰੀਏ, ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ, ਚੱਲੀ ਹੋਈ ਹੈ ਤੁਹਾਡੇ ਡੈਮੋਆਂ ਦੇ ਵਿੱਚ ਬਈ ਹਨਾ, ਤੇ ਇੰਸ਼ੋਰੈਂਸ ਵਗੈਰਾ ਸਾਰਾ ਕੁਝ ਦਵਾਂਗੇ ਆਪਾਂ।
ਸਾਰੀ ਓਰੀਜਨਲ ਜੀ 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 ਬਿਲਕੁਲ ਬਿਲਕੁਲ ਜੀ। ਸਾਰਾ ਜੀ, ਸਾਰਾ ਦਵਾਂਗੇ ਜੀ, ਵਿੱਚੇ ਕੰਪਲੀਟ ਕਰਕੇ ਸਾਰੀ।
ਓਕੇ। ਅੱਛਾ, ਨਵੀਂ ਕਿੰਨੇ ਦੀ ਹੈ ਇਹ ਆਪਾਂ ਗੱਲ ਕਰ ਹੈਗੀ ਤਾਂ ਨਵੀਂ ਦਵਾਂਗੇ ਹੁਣ ਆਪਾਂ, ਖੈਰ ਫੇਰ ਵੀ ਜਿੱਦਾਂ ਨਾ ਜਿੱਦਾਂ ਕੰਪਨੀ 'ਚ ਆਪਾਂ ਕਹਦੇ ਬਿਲਕੁਲ ਥੱਲੋਂ ਲੈਂਦੇ ਆਪਾਂ, ਨਵੀਂ ਹੁੰਦੀ ਆ, ਉਦਾਂ ਕਿੰਨੇ ਦੀ ਆਉਂਦੀ ਹੈ ਇਹ?
ਉੱਨੀ ਲੱਖ ਸੱਤਰ ਹਜ਼ਾਰ ਦੇ ਕਰੀਬ ਪੈ ਜਾਂਦੀ ਹੈ ਜੀ।
ਉੱਨੀ ਲੱਖ ਸੱਤਰ ਹਜ਼ਾਰ ਦੀ।
ਜੀ ਜੀ ਜੀ
ਤੇ ਆਪਣਾ ਡੈਪਰੀਸ਼ੀਏਸ਼ਨ ਪੈ ਗਈ ਹੁਣ ਲਗਭਗ
ਮੰਨ ਕੇ ਚੱਲੋ ਸਾਢੇ ਚਾਰ ਲੱਖ ਰੁਪਏ ਦਾ ਬੈਨੀਫਿਟ ਮਿਲ ਜਾਂਦਾ ਹੈ।
ਸਾਢੇ ਚਾਰ ਲੱਖ ਰੁਪਏ ਦੀ ਆਪਣੀ ਬਚਤ ਹੋ ਗਈ, ਓਨਰ ਫੇਰ ਵੀ ਅਸੀਂ ਫਸਟ ਦੇ ਫਸਟ ਬਈ, ਠੀਕ ਆ।
ਜੀ ਜੀ ਜੀ
ਇਹ ਫਾਇਦਾ ਬਈ ਆ ਕਾਰ ਦਾ, ਇਹ ਕਾਰ ਤੁਸੀਂ ਲਿਆ ਸਕਦੇ ਹੋ। ਅਗਲੀ ਕਾਰ ਆ ਗਈ ਆਪਣੇ ਲਈ ਵਰਨਾ ਕਾਰ। ਇਹ ਜਿੱਦਾਂ ਹਨਾ ਤੁਹਾਡੇ ਤੋਂ ਕੋਈ ਨਵੀਂ ਲੈ ਗਿਆ, ਇਹ ਕੱਟ ਲਈ ਤੁਸੀਂ ਹਨਾ, ਉਦਾਂ ਹੋਈ ਹੁੰਦੀ ਨੇ।
ਬਿਲਕੁਲ ਜੀ, ਬਿਲਕੁਲ ਜੀ ਜੀ ਇਹ ਉਦਾਂ ਹੀ ਹੈ ਜੀ।
ਠੀਕ ਹੈ। ਅੱਛਾ, ਕਿਹੜਾ ਮਾਡਲ ਕਾਰ ਹੈ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਐਸ ਵੇਰੀਐਂਟ ਹੈ।
ਹਾਂਜੀ ਹਾਂਜੀ, ਓਕੇ ਓਕੇ ਓਕੇ, ਠੀਕ ਹੈ।
ਇਹ ਫਸਟ ਓਨਰ ਕਾਰ ਹੈ ਜੀ, ਚੰਡੀਗੜ੍ਹ ਨੰਬਰ ਦੀ ਹੈਗੀ ਹੈ।
ਇਹ ਤਾਂ ਪੈਟਰੋਲ 'ਚ ਹੀ ਆਉਂਦੀ ਹੈ।
ਪੈਟਰੋਲ ਪੈਟਰੋਲ ਹੀ ਆਉਂਦੀ ਹੈ ਜੀ।
ਠੀਕ ਹੈ।
ਜੀ ਜੀ ਸਾਰੀ ਓਰੀਜਨਲ ਹੈ ਜੀ, ਸਾਰੀ ਓਰੀਜਨਲ ਜੀ।
ਅੱਛਾ, ਓਰੀਜਨਲ ਕਿੰਨੀ ਕੁ ਕੋਈ ਗੱਲਬਾਤ ਸਾਰੀ? ਲੈ ਵੀ ਇਹ ਆਪਣੇ ਜਿਹੜੇ ਬਈ ਹੁੰਦੇ ਨੇ, ਜਿਹੜੇ ਭਾਈ ਕਹਿੰਦੇ ਸਡਾਨ ਗੱਡੀ ਲੈਣੀ ਹੈ ਔਰ ਪ੍ਰੀਮੀਅਮ ਦੇ ਵਿੱਚ ਕਾਰ ਹੋਵੇ, ਤਾਂ ਇੱਕ ਵਾਰ ਮੈਂ ਤੁਹਾਨੂੰ ਕਹਿਣਾ ਬਈ ਅੰਦਰੋਂ ਆ ਕੇ ਝਾਤੀ ਮਾਰ ਲਓ ਕਾਰ ਦੇ ਅੰਦਰੋਂ। ਅਗਰ ਤੁਸੀਂ ਬਹਿ ਗਏ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਨਾ। ਤੇ ਇਦਾਂ ਦੀ ਕਾਰ ਆਪਣੇ ਲਵੇ ਖੜੀ ਹੈ। ਅੱਛਾ, ਚੱਲੀ ਕਿੰਨੀ ਕੁ ਹੋ ਗਈ ਅੰਦਾਜ਼ਾ ਕੁਛ?
ਇਹ ਸਿਰਫ ਪੰਤਾਲੀ ਹਜ਼ਾਰ ਚੱਲੀ ਹੋਈ।
ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ। ਲਓ ਜੀ, ਘੱਟ ਚੱਲੀ ਕਾਰ ਤੇ ਰੇਟ ਬਹੁਤ ਜਾਇਜ਼ ਦਵਾਂਗੇ। ਕਿੰਨੇ ਪੈਸੇ?
ਇਹ ਆਪਾਂ ਦੇ ਦਿਆਂਗੇ ਜੀ ਸਾਢੇ ਅੱਠ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਸਾਢੇ ਅੱਠ ਲੱਖ ਰੁਪਏ ਦੀ ਕਾਰ। ਲਓ ਜੀ, ਅੱਠ ਲੱਖ ਤੇ ਪੰਜਾਹ ਹਜ਼ਾਰ ਦੀ, ਮਾਡਲ ਦੋ ਹਜ਼ਾਰ ਤੇਈ ਮਾਡਲ।
ਦੋ ਹਜ਼ਾਰ ਤੇਈ ਮਾਡਲ ਹੈ ਜੀ।
ਲਓ ਜੀ ਬਾਈ, ਠੀਕ ਆ, ਇਹ ਕਾਰ ਤੁਸੀਂ ਲੈ ਆ ਸਕਦੇ ਹੋਗੇ ਤੇ ਨੰਬਰ ਮੈਂ ਸਕਰੀਨ ਤੇ ਪਾਏ ਹੋਏ ਨੇ, ਤੁਸੀਂ ਕਾਲ ਜਦ ਮਰਜ਼ੀ ਕਰ ਲਿਓ ਬਾਈ, ਹਨਾ। ਤੇ ਅਗਲੀ ਆ ਗਈ ਆਪਣੇ ਲਵੇ ਆ ਵੈਨਿਊ ਕਾਰ ਆ ਗਈ।
ਜੀ
ਇਹ ਕਿਹੜਾ ਮਾਡਲ ਕਾਰ ਆ ਗਈ ਆਪਣੇ ਲਵੇ?
ਜੀ ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਟਵੰਟੀ ਟਵੰਟੀ ਮਾਡਲ ਹੈ ਇਹ।
ਹਾਂਜੀ ਹਾਂਜੀ, ਹੂੰ ਹੂੰ ਹੂੰ
ਇਹ ਐਸ ਐਕਸ ਵੇਰੀਐਂਟ ਹੈ, ਸਨਰੂਫ ਵਾਲੀ ਹੈ ਜੀ, ਸਨਰੂਫ ਵਾਲਾ ਮਾਡਲ ਹੈ ਜੀ, ਪੈਟਰੋਲ ਦੇ ਵਿੱਚ।
ਐਸ ਐਕਸ ਸਨਰੂਫ ਵਾਲੇ। ਇਹ ਪੈਟਰੋਲ ਡੀਜ਼ਲ ਚ? ਬਟ ਇਹ ਪੈਟਰੋਲ ਚ ਹੀ ਆਉਂਦੀ ਹੈ ਸਾਰੀ?
ਬਟ ਨਹੀਂ, ਡੀਜ਼ਲ ਵੀ ਆਉਂਦੀ ਹੈ, ਪਰ ਇਹ ਆਪਣੀ ਪੈਟਰੋਲ ਹੈ ਜੀ।
ਓਕੇ ਜੀ, ਓਕੇ।
ਜੀ ਜੀ
ਲਓ ਜੀ, ਇਹ ਵੀ ਤੁਸੀਂ ਅੰਦਰੋਂ ਚੈੱਕ ਕਰ ਲਓ, ਟੌਪ ਵਾਲਾ ਮਾਡਲ ਆ ਕਾਰ, ਵਧੀਆ ਕਾਰ ਪਈ ਆ ਤੁਹਾਡੇ ਸਾਹਮਣੇ। ਤੇ ਬਾਕੀ ਸੋਹਣੀਆਂ ਕਾਰਾਂ ਨੇ ਬਾਈ ਉਰੇ, ਹਨਾ। ਕੋਈ ਮੈਨੂੰ ਇਦਾਂ ਨਹੀਂ ਲੱਗਦਾ ਜਿਹੜੀ ਵੀ ਉਰੇ ਕਾਰ ਮੈਂ ਦੇਖ ਰਿਹਾ ਵੀ ਜਿਹਦੀ ਟਰਾਈ ਲੈਣ ਦੀ ਲੋੜ ਪਵੇ, ਹਨਾ।
ਨਹੀਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਜੀ
ਸਾਰੀਆਂ ਕਾਰਾਂ ਇਦਾਂ ਦੀਆਂ ਵੀ ਤੁਸੀਂ ਕੁਝ ਵੀ ਨਹੀਂ ਕਰਾਉਣਾ ਹੈਗਾ, ਵੀ ਜਸਟ ਬਸ ਨਾਮ ਕਰਾਉਣੀ ਤੇ ਚਲਾਉਣੀ ਆ। ਬਾਕੀ ਉਰੋਂ ਇੱਕ ਚੀਜ਼ ਤਾਂ ਤੁਹਾਡੇ ਕੰਪਲਸਰੀ ਹੁੰਦੀ ਹੋਊ ਵੀ ਕਾਰ ਲੈਣੀ, ਜਦੋਂ ਲੈ ਲਈ ਤਾਂ ਨਾਮ ਕਰਾਉਣੀ ਜ਼ਰੂਰੀ ਹੈ, ਹਨਾ, ਕੰਪਨੀ ਦਿੰਦੀ ਨਹੀਂ ਹੈਗੀ ਉਦੋਂ ਬਿਨਾਂ।
ਬਿਲਕੁਲ ਜੀ, ਉਹ ਤਾਂ ਹੈ ਜੀ, ਉਹ ਨਹੀਂ, ਉਹ ਤੋਂ ਬਗੈਰ ਨਹੀਂ ਦਿੰਦੇ।
ਠੀਕ ਹੈ, ਠੀਕ ਹੈ।
ਜੀ ਜੀ
ਅੱਛਾ, ਇਹ ਹੋ ਗਈ ਮਾਡਲ ਦੋ ਹਜ਼ਾਰ ਵੀਹ ਤੁਹਾਡੀ, ਠੀਕ ਹੈ, ਛੇਵੇਂ ਮਹੀਨੇ ਦੀ ਸਾਢੇ ਵੀਹ ਮਾਡਲ ਕਹਿ ਦਈਏ ਆਪਾਂ, ਠੀਕ ਹੈ।
ਦੋ ਹਜ਼ਾਰ ਵੀਹ ਮਾਡਲ ਹੈ ਜੀ।
ਔਰ ਇਹਦਾ ਰੇਟ ਕਿੰਨਾ ਰਹੂਗਾ ਆਪਣਾ?
ਸਵਾ ਪੰਜ ਲੱਖ ਰੁਪਏ ਦੀ ਦੇ ਦਿਆਂਗੇ ਜੀ।
ਸਵਾ ਪੰਜ ਲੱਖ ਰੁਪਏ।
ਜੀ
ਅੱਛਾ, ਆਪਣੇ ਓਨਰ ਜ਼ਿਆਦਾ ਜ਼ੀਰੋ ਹੋਣਗੇ ਕਾਰਾਂ ਜਾਂ ਫਸਟ ਹੋਣਗੀਆਂ?
ਜਾਂ ਫਸਟ ਜੀ, ਬਿਲਕੁਲ ਬਿਲਕੁਲ
ਠੀਕ ਹੈ, ਓਕੇ। ਤੇ ਇਹ ਕਾਰ ਤੁਸੀਂ ਲੈ ਸਕਦੇ ਹੋ, ਡਾਰਕ ਗ੍ਰੇ ਜਿਹਾ ਕਲਰ ਹੈਗਾ, ਆਪਾਂ ਕਹਿ ਦਈਏ ਜਿੱਦਾਂ ਸੁਰਮਈ ਕਲਰ ਹੋ ਗਿਆ।
ਜੀ
ਅਗਲੀ ਆ ਗਈ ਹੋਂਡਾ ਦੀ ਅਮੇਜ਼ ਕਾਰ ਜੀ।
ਜੀ।
ਲਓ, ਇਹ ਮਾਡਲ
ਇਹ ਟਵੰਟੀ ਟਵੰਟੀ ਮਾਡਲ ਹੈ ਜੀ, ਵੀਹ ਮਾਡਲ ਹੈ ਤੇ ਵੀਹ ਹੀ V X variant ਹੈ ਇਹਦਾ, ਪੁਸ਼ ਬਟਨ ਸਟਾਰਟ ਵਾਲੀ ਹੈ ਜੀ, ਪੈਟਰੋਲ ਹੈ ਜੀ ਇਹ।
ਵੀਹ ਮਾਡਲ ਆ ਗਈ, ਵੀ ਐਕਸ ਟੌਪ ਵਾਲਾ। ਓਕੇ, ਪੈਟਰੋਲ ਹੈ ਡੀਜ਼ਲ ਹੈ? ਪੈਟਰੋਲ ਦੀ। ਲਓ ਜੀ, ਅੱਛਾ, ਇਹ ਪੈਟਰੋਲ ਦੇ ਉੱਤੇ ਮਾਈਲੇਜ ਦੇ ਦਿੰਦੀ ਹੈ ਭਾਜੀ ਕਾਰਾਂ ਇਹ?
ਹਾਂਜੀ ਹਾਂਜੀ ਜੀ, ਹੋਂਡਾ ਦਾ ਬ੍ਰਾਂਡ ਹੈ ਜੀ।
ਠੀਕ ਹੈ, ਹਾਂ ਹਾਂ,
ਹੋਂਡਾ ਜਿਹੜਾ ਹੈ ਉਹ ਇਸੇ ਕਰਕੇ ਕਾਮਯਾਬ ਹੈ ਕਿਉਂਕਿ ਇਹਨਾਂ ਦੀ ਮਾਈਲੇਜ ਜਿਹੜੀ ਹੈ ਉਹ ਡਿੱਗਦੀ ਨਹੀਂ ਹੈ।
ਠੀਕ ਹੈ, ਠੀਕ ਹੈ। ਲਓ ਜੀ, ਪੁਸ਼ ਟੂ ਸਟਾਰਟ ਤੇ ਕਾਰ ਹੈਗੀ ਆ ਪੈਟਰੋਲ, ਟੌਪ ਵਾਲਾ ਮਾਡਲ ਹੈ, ਆਟੋਮੈਟਿਕ ਐਡਜਸਟੇਬਲ ਵਗੈਰਾ ਇਹ ਉਹ ਸਾਰਾ ਕੁਝ ਪੂਰਾ ਬਾਈ ਵਧੀਆ ਕਾਰ ਦੇ ਵਿੱਚ। ਤੇ ਇਹ ਕਾਰ ਤੁਸੀਂ ਬਾਈ ਉਹਨਾਂ ਤੋਂ ਲੈ ਜਾ ਸਕਦੇ ਹੋ ਬਾਈ, ਹਨਾ, Mohali ਤੋਂ, ਤੇ ਵਧੀਆ ਕਾਰ ਹੈ। ਤੇ ਇਹਦਾ ਰੇਟ ਕਿੰਨਾ ਰਹੂਗਾ ਕਾਰ ਦਾ?
ਇਹ ਗੱਡੀ ਆਪਾਂ ਦੇ ਦਿਆਂਗੇ ਜੀ ਪੰਜ ਲੱਖ ਰੁਪਏ ਦੇ ਵਿੱਚ ਦੇ ਦਿਆਂਗੇ ਤੁਹਾਨੂੰ, ਦੋ ਹਜ਼ਾਰ ਵੀਹ ਮਾਡਲ।
ਪੂਰੇ ਪੂਰੇ ਪੰਜ ਲੱਖ ਦੀ, ਦੋ ਹਜ਼ਾਰ ਵੀਹ ਮਾਡਲ ਹੈ। ਲਓ, ਵੀਹ ਮਾਡਲ ਕਾਰ ਪੰਜ ਲੱਖ ਰੁਪਈਆਂ ਦੀ ਬਈ। ਤੇ ਆ ਆ ਗਈ ਕੀ ਆ ਦੀ ਸੋਨਟ?
ਸੋਨਟ।
ਸੋਨਟ। ਅੱਛਾ, ਇਹ ਕਿਹੜਾ ਮਾਡਲ ਕਾਰ ਆ ਗਈ?
ਇਹ ਤੇਈ ਮਾਡਲ ਹੈ ਜੀ, ਇਹ ਵੀ ਸਨਰੂਫ ਵਾਲੀ ਹੈ। H T K H T K optional ਹੈ ਜੀ।
ਤੇਈ model, sun sunroof, Diesel petrol?
Push button sunroof, diesel ਹੈ ਜੀ ਇਹ।
ਡੀਜ਼ਲ ਦੀ। ਲਓ ਜੀ ਬਾਈ, ਡੀਜ਼ਲ ਦੀ ਟੌਪ ਵਾਲਾ ਮਾਡਲ ਕਾਰ ਆ, ਅਲਾਏ ਆਫਟਰ ਮਾਰਕੀਟ ਦੇ ਇਹਦੇ ਨੂੰ ਪਾਏ ਹੋਏ ਨੇ ਤੇ ਸੋਹਣੀ ਕਾਰ ਹੈ, ਜਿੱਦਾਂ ਆਪਾਂ ਦੇਖ ਰਹੇ ਹਾਂਗੇ ਚੰਗੀ ਕਾਰ ਹੈ ਹਲੇ। ਠੀਕ ਹੈ ਬਾਈ, ਤੇ ਆਪਣੀ ਸਾਰੀਆਂ ਕਾਰਾਂ ਨਾਨ ਐਕਸੀਡੈਂਟਲ ਦੀ ਗਾਰੰਟੀ ਵਾਰੰਟੀ ਰਹੂ?
ਬਿਲਕੁਲ ਜੀ, ਗਾਰੰਟੀ ਪੂਰੀ ਜੀ, ਇੱਕ ਸਾਲ ਦੀ ਗਾਰੰਟੀ। ਜਿੰਨੀਆਂ ਗੱਡੀਆਂ ਆਪਾਂ ਦਿਖਾਈਆਂ ਜੀ, ਸਾਰਿਆਂ ਦੀ ਇੱਕ ਇੱਕ ਸਾਲ ਦੀ ਗਾਰੰਟੀ ਹੈ ਜੀ।
ਹਾਂਜੀ ਹਾਂ ਹਾਂ ਓਕੇ ਜੀ।
ਹਾਂਜੀ।
ਤੇ ਆਹ ਕਾਰ ਤੁਸੀਂ ਦੇਖ ਸਕਦੇ ਹੋ ਬਈ, ਇਹ ਕਾਰ ਲਿਆ ਸਕਦੇ ਹੋ, ਮਾਡਲ ਦੋ ਹਜ਼ਾਰ ਤੇਈ ਮਾਡਲ, ਠੀਕ ਹੈ।
ਦੋ ਹਜ਼ਾਰ ਤੇਈ ਮਾਡਲ ਹੈ ਜੀ ਇਹ, ਚੁਹੱਤਰ ਹਜ਼ਾਰ ਚੱਲੀ ਹੋਈ ਸਿਰਫ।
ਓਕੇ, ਇਹਦੇ ਪੈਸੇ ਕਿੰਨੇ ਮਿਲਣਗੇ ਆਪਾਂ ਨੂੰ?
ਇਹ ਜੀ ਤੁਹਾਨੂੰ ਆਪਾਂ ਦੇ ਦਾਂਗੇ ਅੱਠ ਲੱਖ ਪਝੱਤਰ ਹਜ਼ਾਰ ਦੇ ਵਿੱਚ।
ਅੱਠ ਲੱਖ ਪਚੱਤਰ ਹਜ਼ਾਰ ਦੀ ਆਪਾਂ ਤੁਹਾਨੂੰ ਕਾਰ ਦਵਾਂਗੇ ਬਾਈ।
ਜੀ ਜੀ ਜੀ
ਅੱਛਾ, ਨੰਬਰ ਸਾਰੇ ਲੋਕਲ ਨੇ ਆਪਣੇ ਜਿਹੜੇ ਵੀ ਹੋਣਗੇ ਨਾ?
ਜੀ ਜੀ ਬਿਲਕੁਲ ਬਿਲਕੁਲ ਜੀ, ਜਾਂ Mohali ਜਾਂ ਚੰਡੀਗੜ੍ਹ ਹੋਏਗਾ।
ਠੀਕ ਹੈ ਜੀ, ਓਕੇ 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 ਓਕੇ।
ਜੀ ਜੀ
ਅੱਛਾ, ਜਿਹੜੀ ਆਪਾਂ ਗਾਰੰਟੀ ਵਾਰੰਟੀ ਜਿੱਦਾਂ ਆਪਾਂ ਤੁਸੀਂ ਦੇ ਰਹੇ ਹਾਂਗੇ ਹਨਾ ਕੁਝ ਵੀ ਆ, ਇਹ ਆਪਣੀ ਆਲ ਇੰਡੀਆ ਕਵਰ ਰਹੂਗੀ?
ਜੀ ਜੀ ਆਲ ਇੰਡੀਆ ਕਵਰ ਜੀ, all India cover, Mahindra first choice ਦੀ ਵਾਰੰਟੀ ਹੋਏਗੀ, ਤੁਹਾਨੂੰ ਲਿਖ ਕੇ ਔਰ ਵਾਰੰਟੀ ਕਾਰਡ ਵੀ ਦੇਵਾਂਗੇ ਨਾਲ।
ਆਲ ਇੰਡੀਆ ਕਵਰ ਰਹੂਗੀ। ਹਾਂਜੀ ਹਾਂ, ਠੀਕ ਆ। ਜਿੱਦਾਂ ਆਪਾਂ ਦੇਖ ਰਹੇ ਬਈ ਹਨਾ, ਬਾਈ ਦਿਖਾਊਗਾ ਆਪਣੀਆਂ ਸਾਢੇ ਚਾਰ ਸੌ ਪਲੱਸ ਸਿਟੀ ਦੇ ਵਿੱਚ ਆਪਣੇ ਆਫਿਸ ਨੇ ਹਨਾ, ਤੇ ਸਟੋਰ ਸਾਢੇ ਸਾਢੇ ਗਿਆਰਾਂ ਸੌ।
ਜੀ ਬਿਲਕੁਲ ਬਿਲਕੁਲ ਜੀ, ਗਿਆਰਾਂ ਸੌ ਪੰਜਾਹ ਸਾਡੇ ਸਟੋਰ ਹੈ, ਵੀਹ ਲੱਖ ਸਾਡੇ ਕੋਲ ਕਸਟਮਰ ਚੱਲਦੇ ਪਏ ਤੇ ਸਾਢੇ ਚਾਰ ਸੌ ਸਿਟੀਆਂ 'ਚ ਅਸੀਂ ਗਿਆਰਾਂ ਸੌ ਪੰਜਾਹ ਸਟੋਰ ਖੋਲੇ ਹੈ।
ਠੀਕ ਆ, ਓਕੇ ਓਕੇ, ਸਾਢੇ ਚਾਰ ਸੌ ਸਿਟੀ 'ਚ ਸਾਢੇ ਗਿਆਰਾਂ ਸੌ ਸਟੋਰ ਨੇ।
ਸਾਢੇ ਗਿਆਰਾਂ ਸੌ ਸਟੋਰ ਹੈ ਜੀ,
ਠੀਕ ਹੈ ਜੀ, ਓਕੇ। ਵੀਹ ਲੱਖ ਪਲੱਸ ਆਪਣੇ ਦਾ ਸੈਟੀਸਫਾਈ ਕਸਟਮਰ ਲੈ ਚੁੱਕੇ ਨੇ।
ਕਸਟਮਰ ਆਪਣੇ ਕੋਲ ਲੈ ਚੁੱਕਿਆ ਗੱਡੀਆਂ ਜੀ।
ਠੀਕ ਹੈ ਜੀ ਬਾਈ, ਲਓ ਬਾਈ ਚੈੱਕ ਕਰ ਲਓ ਬਾਈ ਹਨਾ, ਇੰਨਾ ਵਧੀਆ ਕਸਟਮਰ ਬੇਸ ਜਿਹੜਾ ਬਣਿਆ ਹੋਇਆ ਤੇ ਤੁਸੀਂ ਫੇਸ ਕਰਕੇ ਆ ਸਕਦੇ ਹੋਗੇ।
ਹਾਂਜੀ,
ਅਗਲੀ ਕਾਰ ਆਪਾਂ ਤੁਹਾਨੂੰ ਕਰੇਟਾ ਕਾਰ ਦਿੰਨੇ ਆਂਗੇ, ਆਜੋ। ਉਹ ਵੀ ਕਾਰ ਬਲੈਕ ਕਲਰ ਦੇ ਵਿੱਚ ਕਰੇਟਾ ਜਿਹੜੀ ਰਹਿੰਦੀ ਹੈ, ਬਹੁਤ ਸੋਹਣੀ ਕਾਰ ਰਹਿੰਦੀ ਹੈ ਬਾਈ। ਤੇ ਆਹ ਕਾਰ ਅੱਜ ਆਪਣੇ ਲਵੇ ਵਧੀਆ ਕਾਰ ਹੈ, ਜਿੱਦਾਂ ਆਪਾਂ ਕਹਿ ਦਈਏ। ਇਹ ਮਾਡਲ ਕਿੰਨਾ ਆਪਣੀ?
ਇਹ ਦੋ ਹਜ਼ਾਰ ਚੌਵੀ ਮਾਡਲ ਹੈ ਜੀ।
ਚੌਵੀ ਮਾਡਲ, ਠੀਕ ਹੈ।
ਹਾਂਜੀ,
ਕੰਡੀਸ਼ਨ ਵਾਈਜ਼ ਨਵੀਂ ਪਈ ਆ ਔਰ ਇਹ ਕਾਰ ਲੈ ਜਾ ਸਕਦੇ ਹੋ। ਇਹ ਵੇਰੀਐਂਟ ਕਿਹੜਾ ਆਪਣਾ ਕਾਰ ਦਾ?
ਇਹ ਬੇਸ ਵੇਰੀਐਂਟ ਹੈ ਜੀ, ਈ ਵੇਰੀਐਂਟ ਹੈ, ਲੇਕਿਨ ਇਹਦੇ 'ਚ ਅਸੀਂ ਅੰਦਰ ਇਨਫੋਟੇਨਮੈਂਟ ਸਿਸਟਮ ਜਿਹੜਾ ਆ ਪੱਚੀ ਹਜ਼ਾਰ ਰੁਪਏ ਵਾਲਾ ਲਗਵਾਇਆ ਹੋਇਆ, ਜਿਹਦੇ 'ਚ ਵੀਡੀਓ ਵਗੈਰਾ ਪ੍ਰੋਪਰ ਜੀ ਪੀ ਐਸ ਵਗੈਰਾ ਦੇਖ ਸਕਦੇ।
ਬੇਸ ਵੇ, ਠੀਕ ਹੈ ਜੀ, ਲਗਵਾਇਆ ਹੋਇਆ, ਠੀਕ ਹੈ ਜੀ, ਠੀਕ ਹੈ। ਅੱਛਾ, ਇਹ ਕਾਰ ਦਾ ਪ੍ਰਾਈਸ ਕਿੰਨਾ ਰਹੂਗਾ ਚੌਵੀ ਮਾਡਲ ਦਾ?
ਚੌਵੀ ਮਾਡਲ ਹੈ ਜੀ ਇਹ, ਤੀਹ ਹਜ਼ਾਰ ਚੱਲੀ ਹੋਈ ਹੈ।
ਹਾਂਜੀ ਹਾਂ ਹਾਂਜੀ ਹਾਂ,
ਇਹ ਗੱਡੀ ਆਪਾਂ ਦੇ ਦਿਆਂਗੇ ਜੀ ਨੌ ਲੱਖ ਪਚਾਨਵੇਂ ਹਜ਼ਾਰ ਦੇ ਵਿੱਚ।
ਨੌ ਲੱਖ ਪਚਾਨਵੇਂ ਹਜ਼ਾਰ ਦੀ ਬਾਈ, ਚੌਵੀ ਮਾਡਲ ਕਾਰ ਹੈ ਸਿਰਫ। ਇਹ ਹੈਗੀ ਤੁਹਾਡੀ ਤੀਹ ਹਜ਼ਾਰ ਚੱਲੀ ਹੋਈ ਬਾਈ, ਠੀਕ ਹੈ।
ਤੀਹ ਹਜ਼ਾਰ ਚੱਲੀ ਹੋਈ ਹੈ ਜੀ ਸਿਰਫ। ਜੀ ਜੀ
ਤੇ ਇੱਕ ਕਾਰ ਆਪਣੇ ਲਵੇ ਆ ਗਈ ਜ਼ੀਰੋ, ਆਪਾਂ ਕਹ ਦਈਏ ਓਨਰ ਵਾਲੀ ਕਾਰ ਹੋਰ, ਇਹ ਕਾਰ ਤੁਸੀਂ ਲਿਆ ਸਕਦੇ ਹੋਗੇ।
ਜੀ ਜੀ ਜੀ
ਇਹ ਕਿਹੜਾ ਮਾਡਲ ਕਾਰ ਆਪਣੀ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਤੇਈ ਮਾਡਲ, ਠੀਕ ਹੈ ਜੀ।
ਹਾਂਜੀ, ਤੀਹ ਹਜ਼ਾਰ ਚੱਲੀ ਇਹ ਵੀ।
ਹਾਂ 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 ਹਾਂ,
ਇਹ ਬੀ ਸਿਕਸ ਆਪਸ਼ਨਲ ਵੇਰੀਐਂਟ ਹੈ ਜੀ, ਡੀਜ਼ਲ ਦੇ ਵਿੱਚ।
ਓਕੇ, ਠੀਕ ਹੈ ਜੀ, ਓਕੇ।
ਜੀ ਜੀ
ਇਹਦਾ ਇਹਦਾ ਪ੍ਰਾਈਸ ਕਿੰਨਾ ਰਹੂਗਾ? ਇਹ ਕਿੰਨਾ ਘੱਟ ਦਵਾਂਗੇ ਦੂਜੀ ਨਾਲੋਂ ਆਪਾਂ?
ਇਹ ਜੀ ਤੁਹਾਨੂੰ ਆਪਾਂ ਦੇ ਦਿਆਂਗੇ ਨੰਬਰ, ਆਰਸੀ ਔਰ ਇੰਸ਼ੋਰੈਂਸ ਮਿਲਾ ਕੇ ਸਾਢੇ ਅੱਠ ਲੱਖ ਰੁਪਏ ਦੀ ਦੇ ਦਿਆਂਗੇ ਜੀ।
ਹਾਂਜੀ ਹਾਂ, ਸਾਢੇ ਅੱਠ ਲੱਖ ਰੁਪਏ।
ਜੀ
ਲਓ ਜੀ, ਓਨਰ ਫਸਟ ਤੁਸੀਂ, ਸਾਢੇ ਅੱਠ ਲੱਖ ਦੀ ਕਾਰ ਦਵਾਂਗੇ, ਦੋ ਹਜ਼ਾਰ ਤੇਈ ਮਾਡਲ ਕਾਰ ਹੈ, ਕਾਰ ਸੋਹਣੀ ਆ, ਇਹ ਕਾਰ ਤੁਸੀਂ ਲਿਆ ਸਕਦੇ ਲਵੇ। ਅੱਛਾ, ਹੋਰ ਆਪਣੇ ਲਵੇ ਪਾਈਪਲਾਈਨ ਦੇ ਵਿੱਚ ਅਪਕਮਿੰਗ ਕਾਰਸ ਹੈਗੀਆਂ ਕੁਝ?
ਹੈਗੀਆਂ ਜੀ, ਹੈਗੀਆਂ।
ਹਾਂਜੀ ਹਾਂ,
ਆਪਣੇ ਕੋਲ ਇਦਾਂ ਹੈ ਨਾ ਜੀ, ਜੀਪ ਕੰਪਸ ਵੀ ਖੜੀ ਹੈ, ਐਕਸ ਯੂ ਵੀ ਪੰਜ ਸੌ ਆਉਣ ਵਾਲੀਆਂ ਹੈ, ਠੀਕ ਹੈ ਜੀ, ਡਿਜ਼ਾਇਰ ਆਉਣ ਵਾਲੀਆਂ ਹੈ, ਵਰਨਾ ਇੱਕ ਹੋਰ ਆਉਣ ਵਾਲੀ ਡੀਜ਼ਲ ਦੇ ਵਿੱਚ।
ਹੂੰ ਹੂੰ ਹਾਂਜੀ ਹਾਂ, ਓਕੇ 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 ਓਕੇ
ਆਪਣੇ ਕੋਲ ਮਤਲਬ ਤੁਸੀਂ ਮੰਨ ਸਕਦੇ ਹੋ ਪੰਦਰਾਂ ਤੋਂ ਵੀਹ ਗੱਡੀਆਂ ਆਪਣੀ ਪਾਈਪਲਾਈਨ ਦੇ ਵਿੱਚ ਹਜੇ ਹੈਗੀਆਂ।
ਹੈਗੀਆਂ।
ਜੀ ਜੀ
ਠੀਕ ਹੈ। ਤੇ ਬਾਈ ਮਿੱਤਰੋ, ਤੁਸੀਂ ਵਿਜ਼ਿਟ ਕਰ ਸਕਦੇ ਹੋ ਕਿ ਰਾਜ ਵਹੀਕਲ Mohali ਸ਼ਹਿਰ ਦੇ ਵਿੱਚ ਔਰ car and bike Mahindra first choice ਦੇ ਨਾਲ ਕੋਲੈਬੋਰੇਸ਼ਨ ਹੈ ਜਿਹੜੀ, ਹਨਾ।
ਜੀ ਜੀ ਜੀ
ਤੇ ਮਿਲਦੇ ਆ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ, ਨਵੇਂ ਸਟਾਕ ਦੇ ਨਾਲ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ।